ਅਠਾਰਾਂ ਸੌ ਇਕਿਆਸੀ ਦੇ ਵਿੱਚ ਟਿਟ ਬਿਟਸ ਨਾਮ ਦੀ ਇੱਕ ਅਖਬਾਰ ਆਉਂਦੀ ਸੀ ਔਰ ਇਹ ਅਖਬਾਰ ਇੰਗਲੈਂਡ ਤੋਂ ਛਪਦੀ ਸੀ। ਇਸ ਅਖਬਾਰ ਦੇ ਵੱਲੋਂ ਇੱਕ ਐਨਾਲਿਸਿਸ ਕੀਤਾ ਗਿਆ ਕਿ ਦੁਨੀਆ ਦਾ ਸਭ ਤੋਂ ਮਹਾਨ ਜਰਨੈਲ ਕੌਣ ਹੈ। ਔਰ ਪਤਾ ਇਸ ਰੇਸ ਦੇ ਵਿੱਚ ਕੌਣ-ਕੌਣ ਸੀ? ਡਿਊਕ ਆਫ ਲਿਟਨ, ਚੰਗੇਜ਼ ਖਾਂ, ਸਿਕੰਦਰ, ਤੈਮੂਰ, ਜਿਨ੍ਹਾਂ ਨੇ ਪੂਰੀ ਦੁਨੀਆ ਫਤਿਹ ਕੀਤੀ ਹੋਈ ਸੀ। ਲੇਕਿਨ ਇਸ ਅਖਬਾਰ ਦੇ ਵੱਲੋਂ ਦੁਨੀਆ ਦਾ ਸਭ ਤੋਂ ਮਹਾਨ ਸਿੱਖ ਜਰਨੈਲ ਕਿਸ ਨੂੰ ਮੰਨਿਆ ਗਿਆ, ਪਤਾ ਹੈ? ਦੁਨੀਆ ਦਾ ਸਭ ਤੋਂ ਸਿੱਖ ਜੋ ਮਹਾਨ ਸਿੱਖ ਜਰਨੈਲ ਸੀ, ਉਹ ਸੀ ਹਰੀ ਸਿੰਘ ਨਲੂਆ, ਜੋ ਕਿ ਇਸ ਅਖਬਾਰ ਦੇ ਵੱਲੋਂ ਵੀ ਮੰਨਿਆ ਗਿਆ ਸੀ। ਉੱਥੇ ਤੁਹਾਨੂੰ ਦੱਸਦੀ ਕਿ ਤੇਰਾਂ ਸਾਲ ਦੀ ਉਮਰ ਦੇ ਵਿੱਚ ਹਰੀ ਸਿੰਘ ਨਲੂਆ ਨੇ ਇੱਕ ਸ਼ੇਰ ਦਾ ਸ਼ਿਕਾਰ ਕੀਤਾ ਸੀ, ਜਿਸ ਤੋਂ ਬਾਅਦ ਉਹਨਾਂ ਦਾ ਨਾਮ ਨਲੂਆ ਪਿਆ ਸੀ। ਲੇਕਿਨ ਡੋਗਰੇ ਇਸ ਗੱਲ ਨੂੰ ਮੰਨਣ ਤੋਂ ਇਨਕਾਰ ਕਰ ਰਹੇ ਸੀ। ਉਹਨਾਂ ਨੇ ਕਿਹਾ ਕਿ ਅਸੀਂ ਹਰੀ ਸਿੰਘ ਨਲੂਆ ਨੂੰ ਨਲੂਆ ਤਾਂ ਹੀ ਮੰਨਾਂਗੇ ਜੇਕਰ ਉਹ ਸਾਡੇ ਸਾਹਮਣੇ ਇੱਕ ਸ਼ੇਰ ਦਾ ਸ਼ਿਕਾਰ ਕਰਦੇ ਨੇ। ਤਾਂ ਉਸੇ ਵੇਲੇ ਮਹਾਰਾਜਾ ਰਣਜੀਤ ਸਿੰਘ ਨੇ ਦਰਬਾਰ ਦੇ ਵਿੱਚ ਇੱਕ ਸ਼ੇਰ ਬੁਲਾਇਆ ਤੇ ਹਰੀ ਸਿੰਘ ਨਲੂਆ ਨੂੰ ਹੁਕਮ ਦਿੱਤਾ ਕਿ ਉਸ ਸ਼ੇਰ ਨੂੰ ਮਾਰੇ, ਉਸ ਦਾ ਸ਼ਿਕਾਰ ਕਰੇ। ਤਾਂ ਹਰੀ ਸਿੰਘ ਨਲੂਆ ਨੇ ਉਸ ਸ਼ੇਰ ਨੂੰ ਜਿਹੜਾ ਆਪਣੀ ਬਾਹਾਂ ਦੇ ਵਿੱਚ ਨਪੀੜ ਕੇ ਉਸ ਦਾ ਸ਼ਿਕਾਰ ਕਰ ਦਿੱਤਾ, ਜਿਸ ਤੋਂ ਬਾਅਦ ਹਰੀ ਸਿੰਘ ਨਲੂਆ ਨੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਇੱਕ ਗੱਲ ਕਹੀ ਕਿ ਸ਼ੇਰ ਤੁਸੀਂ ਭਾਵੇਂ ਮੇਰੇ ਤੋਂ ਹਰ ਰੋਜ਼ ਇੱਕ ਮਰਵਾ ਲਿਆ ਕਰੋ, ਲੇਕਿਨ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹਣਾ ਕਿ ਤੁਸੀਂ ਇਹਨਾਂ ਗਦਾਰ ਡੋਗਰਿਆਂ ਦੀ ਗੱਲਾਂ ਦੇ ਵਿੱਚ ਆ ਕੇ ਕਿਤੇ ਇੱਕ ਦਿਨ ਹਰੀ ਸਿੰਘ ਨਲੂਆ ਜਿਹੜਾ ਤੁਹਾਡਾ ਸ਼ੇਰ ਹੈ ਉਸ ਨੂੰ ਨਾ ਮਰਵਾ ਦਿਓ।